ਮੁਕੇਸ਼ ਅੰਬਾਨੀ ਦੀ ਰਿਲਾਇੰਸ ਰਿਟੇਲ ਦੇ ਵੱਲੋਂ ਇਸ ਵੇਲੇ ਸਪੋਰਟਸ ਸਟੋਰ ਖੋਲ੍ਹਣ ਦੀ ਪੂਰੀ ਪੂਰੀ ਤਿਆਰੀ ਕਰ ਲਈ ਗਈ ਹੈ। ਅਸਲ ਦੇ ਵਿੱਚ ਜਿੱਥੇ ਗੱਲ ਕੀਤੀ ਜਾਵੇ ਮੁਕੇਸ਼ ਅੰਬਾਨੀ ਹੁਣਾਂ ਦੀ, ਤੇ ਉਹਨਾਂ ਦੇ ਦੇਸ਼ ਦੇ ਵਿੱਚ ਬਿਜ਼ਨਸ ਕਾਫੀ ਜ਼ਿਆਦਾ ਚੱਲ ਰਹੇ ਨੇ, ਜਿਸ ਦੇ ਲਗਾਤਾਰ ਉਹਨਾਂ ਦੇ ਵੱਲੋਂ ਵੱਖ-ਵੱਖ ਸਟੋਰ ਵੀ ਖੋਲ੍ਹੇ ਜਾਂਦੇ ਨੇ। ਚਾਹੇ ਗੱਲ ਕੀਤੀ ਜਾਵੇ ਰਿਲਾਇੰਸ ਰਿਟੇਲ ਦੀ ਜਾਂ ਫਿਰ ਇਸ ਤੋਂ ਇਲਾਵਾ ਜੀਓ ਦੀ ਗੱਲ ਹੋਵੇ, ਤਾਂ ਇਸ ਵੇਲੇ ਮੁਕੇਸ਼ ਅੰਬਾਨੀ ਦਾ ਜੋ ਬਿਜ਼ਨਸ ਦੇਸ਼ ਦੇ ਵਿੱਚ ਕਾਫੀ ਜ਼ਿਆਦਾ ਫੈਲਿਆ ਹੋਇਆ ਨਜ਼ਰ ਆ ਰਿਹਾ। ਤੇ ਹੁਣ ਇੱਕ ਵੱਡੀ ਖਬਰ ਸਾਹਮਣੇ ਆ ਗਈ ਹੈ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਸਪੋਰਟਸ ਸਟੋਰ ਵੀ ਖੋਲ੍ਹਿਆ ਜਾ ਰਿਹਾ, ਪਰ ਹਾਲੇ ਤੱਕ ਹਾਮੀ ਅੰਬਾਨੀ ਪਰਿਵਾਰ ਦੇ ਵੱਲੋਂ ਨਹੀਂ ਭਰੀ ਗਈ। ਤੇ ਪੂਰੀ ਰਿਪੋਰਟ ਜੋ ਸਾਹਮਣੇ ਨਿਕਲ ਕੇ ਆਈ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਮੁਕੇਸ਼ ਅੰਬਾਨੀ ਦੀ ਰਿਲਾਇੰਸ ਰਿਟੇਲ ਇੱਕ ਸਪੋਰਟਸ ਸਟੋਰ ਲਾਂਚ ਕਰਨ ਦੀ ਯੋਜਨਾ ਬਣਾ ਰਹੀ ਹੈ। ਇਸ ਦੇ ਜ਼ਰੀਏ ਕੰਪਨੀ ਕੋਵਿਡ ਉੱਨੀ ਤੋਂ ਬਾਅਦ ਤੇਜ਼ੀ ਦੇ ਨਾਲ ਵੱਧ ਰਹੇ ਐਥਲੀਜ਼ਰ ਬਾਜ਼ਾਰ ਨੂੰ ਨਿਸ਼ਾਨਾ ਬਣਾਏਗੀ। ਇਕਨੋਮਿਕ ਟਾਈਮਜ਼ ਨੇ ਆਪਣੀ ਰਿਪੋਰਟ ਦੇ ਵਿੱਚ ਇਹ ਜਾਣਕਾਰੀ ਸਾਂਝੀ ਕੀਤੀ। ਇਸ ਦੇ ਜ਼ਰੀਏ company French sports retailer Decathlon ਦੇ ਨਾਲ ਮੁਲਾਕਾਤ ਕਰੇਗੀ। ਰਿਪੋਰਟ ਦੇ ਮੁਤਾਬਕ ਕੰਪਨੀ ਦੇ ਵੱਲੋਂ ਨਵੇਂ ਸਟੋਰ ਦੇ ਲਈ ਵੱਡੇ ਸ਼ਹਿਰਾਂ ਦੇ ਮਾਲਜ਼ ਅਤੇ ਰੋਡ ਸਾਈਡ ਮਾਲਜ਼ ਦੇ ਵਿੱਚ ਅੱਠ ਹਜ਼ਾਰ ਤੋਂ ਦਸ ਹਜ਼ਾਰ ਵਰਗ ਫੁੱਟ ਜਗ੍ਹਾ ਕਿਰਾਏ ਤੇ ਦੇਣ ਦੀ ਗੱਲਬਾਤ ਕੀਤੀ ਜਾ ਰਹੀ ਹੈ। ਹਾਲਾਂਕਿ ਕੰਪਨੀ ਨੇ ਇਸ ਬਾਰੇ ਕੋਈ ਵੀ ਅਧਿਕਾਰਤ ਜਾਣਕਾਰੀ ਸਾਂਝੀ ਨਹੀਂ ਕੀਤੀ। ਇੱਕ ਮਾਲ ਆਪਰੇਟਰ ਦੇ ਹਵਾਲੇ ਦੇ ਨਾਲ ਕਿਹਾ ਗਿਆ ਕਿ ਰਿਲਾਇੰਸ ਉਸ ਜਗ੍ਹਾ ਦੀ ਤਲਾਸ਼ ਕਰ ਰਹੀ ਹੈ ਜਿਸ ਨੂੰ ਮਾਲ ਦੇ ਬਾਹਰ ਵਧਾਇਆ ਜਾ ਸਕਦਾ ਹੈ, ਜਿੱਥੇ ਇੱਕ ਖੇਡ ਦਾ ਮੈਦਾਨ ਵੀ ਬਣਾਇਆ ਜਾ ਸਕਦਾ ਹੈ। ਕੰਪਨੀ ਰਜਿਸਟਰਾਰ ਕੋਲ ਐਕਸਚੇਂਜ ਫਾਈਲਿੰਗ ਦੇ ਅਨੁਸਾਰ ਡੈਕਾਥਲਨ ਨੇ ਐਫ ਵਾਈ ਤੇਈ ਦੇ ਵਿੱਚ ਤਿੰਨ ਹਜ਼ਾਰ ਨੌ ਸੌ ਪਚਵੰਜਾ ਕਰੋੜ ਦੀ ਆਮਦਨੀ ਪੋਸਟ ਕੀਤੀ, ਜੋ ਕਿ ਐਫ ਵਾਈ ਇੱਕੀ ਦੇ ਵਿੱਚ ਦੋ ਹਜ਼ਾਰ ਨੌ ਸੌ ਛੱਤੀ ਕਰੋੜ ਅਤੇ ਐਫ ਵਾਈ ਇੱਕੀ ਦੇ ਵਿੱਚ ਦੋ ਹਜ਼ਾਰ ਉਨਾਸੀ ਕਰੋੜ ਸੀ। ਦੋ ਸਾਲਾਂ ਦੇ ਵਿੱਚ ਪ੍ਰਮੁੱਖ ਸਪੋਰਟਸ ਬ੍ਰਾਂਡਾਂ ਦੀ ਵਿਕਰੀ ਦੇ ਵਿੱਚ ਉਛਾਲ ਆਇਆ। ਤੰਦਰੁਸਤੀ ਪ੍ਰਤੀ ਵੱਧ ਰਹੀ ਜਾਗਰੂਕਤਾ ਅਤੇ ਐਥਲੈਟਿਕ ਪਹਿਰਾਵੇ ਦੀ ਵੱਧਦੀ ਮੰਗ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਪ੍ਰਮੁੱਖ ਸਪੋਰਟਸ ਬ੍ਰਾਂਡਾਂ ਦੀ ਵਿਕਰੀ ਦੇ ਵਿੱਚ ਵਾਧਾ ਕੀਤਾ। ਕੰਪਨੀ ਦੇ ਰਜਿਸਟਰਾਰ ਦੇ ਨਾਲ ਐਕਸਚੇਂਜ ਫਾਈਲਿੰਗ ਦੇ ਅਨੁਸਾਰ ਪੂਮਾ, ਡਿਕਾਥਲੋਨ, ਐਡੀਡਾਸ, ਸਕੈਚਰਸ ਅਤੇ ਐਸਿਕਸ ਵਰਗੇ ਬ੍ਰਾਂਡਾਂ ਨੇ ਵਿੱਤੀ ਸਾਲ ਇੱਕੀ ਤੋਂ ਸਾਲ ਦਰ ਸਾਲ ਪੈਂਤੀ ਤੋਂ ਸੱਠ ਪ੍ਰਤੀਸ਼ਤ ਵਾਧਾ ਪ੍ਰਾਪਤ ਕੀਤਾ। ਐਫ ਵਾਈ ਤੇਈ ਦੇ ਵਿੱਚ ਇਹਨਾਂ ਕੰਪਨੀਆਂ ਦੀ ਸੰਯੁਕਤ ਆਮਦਨ ਗਿਆਰਾਂ ਹਜ਼ਾਰ ਛੇ ਸੌ ਸਤਾਰਾਂ ਕਰੋੜ ਸੀ। ਭਾਰਤ ਸਪੋਰਟਸ ਸਪੋਰਟਸਵੇਅਰ ਕੰਪਨੀਆਂ ਦੇ ਲਈ ਸਭ ਤੋਂ ਤੇਜ਼ੀ ਦੇ ਨਾਲ ਵਧਣ ਵਾਲੇ ਬਾਜ਼ਾਰ ਦੇ ਵਿੱਚੋਂ ਇੱਕ ਹੈ। ਇੱਕ ਪੁਆਇੰਟ ਚਾਰ ਬਿਲੀਅਨ ਦੀ ਆਬਾਦੀ ਦੇ ਨਾਲ ਭਾਰਤ ਸਪੋਰਟਸਵੇਅਰ ਅਤੇ ਫੁੱਟਵੇਅਰ ਕੰਪਨੀਆਂ ਦੇ ਲਈ ਸਭ ਤੋਂ ਤੇਜ਼ੀ ਦੇ ਨਾਲ ਵਧ ਰਹੇ ਬਾਜ਼ਾਰਾਂ ਅਤੇ ਸਭ ਤੋਂ ਵੱਡੇ ਅੰਤਰਰਾਸ਼ਟਰੀ ਬਾਜ਼ਾਰਾਂ ਦੇ ਵਿੱਚੋਂ ਇੱਕ ਹੈ। ਜ਼ਿਆਦਾਤਰ ਗਲੋਬਲ ਬ੍ਰਾਂਡ ਦੋ ਦਹਾਕਿਆਂ ਤੋਂ ਵੱਧ ਸਮੇਂ ਤੋਂ ਭਾਰਤ ਦੇ ਵਿੱਚ ਮੌਜੂਦ ਨੇ, ਕ੍ਰਿਕਟ ਅਤੇ ਹੋਰ ਖੇਡਾਂ ਗਤੀਵਿਧੀਆਂ ਦੇ ਨਾਲ ਸਾਂਝੇਦਾਰੀ ਦੇ ਵਿੱਚ ਆਪਣੇ ਉਤਪਾਦ ਵੇਚ ਰਹੇ ਨੇ। ਰਿਲਾਇੰਸ ਰਿਟੇਲ ਰਿਲਾਇੰਸ ਸਮੂਹ ਦੀ ਪ੍ਰਚੂਨ ਇਕਾਈ ਹੈ। ਰਿਲਾਇੰਸ ਰਿਟੇਲ ਦੇਸ਼ ਦੀ ਸਭ ਤੋਂ ਵੱਡੀ ਨਿੱਜੀ ਖੇਤਰ ਦੀ ਕੰਪਨੀ ਰਿਲਾਇੰਸ ਇੰਡਸਟਰੀ ਦੀ ਪ੍ਰਚੂਨ ਇਕਾਈ ਹੈ। ਰਿਲਾਇੰਸ ਰਿਟੇਲ ਨੇ Q four F Y ਚੌਵੀ ਦੇ ਵਿੱਚ ਇੱਕ ਪੁਆਇੰਟ ਛਪੰਜਾ ਕਰੋੜ ਵਰਗ ਫੁੱਟ ਦੇ ਕੁੱਲ ਖੇਤਰ ਦੇ ਵਾਧੇ ਦੇ ਨਾਲ ਇੱਕ ਹਜ਼ਾਰ ਅੱਠ ਸੌ ਚਾਲੀ ਨਵੇਂ ਸਟੋਰ ਖੋਲ੍ਹੇ ਨੇ। ਤੇ ਹੁਣ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਮੁਕੇਸ਼ ਅੰਬਾਨੀ ਦੀ ਇਸ ਕੰਪਨੀ ਦੇ ਵੱਲੋਂ ਹੁਣ ਸਪੋਰਟਸ ਸਟੋਰ ਖੋਲ੍ਹਣ ਦੀ ਪੂਰੀ ਤਿਆਰੀ ਕੀਤੀ ਗਈ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਫਿਲਹਾਲ ਇਹ ਖਬਰ ਨਿਕਲ ਕੇ, ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੀ ਪੁਸ਼ਟੀ ਪੂਰਨ ਤਰੀਕੇ ਦੇ ਨਾਲ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇਸ ਅੰਬਾਨੀ ਪਰਿਵਾਰ ਜਾਂ ਫਿਰ ਕੰਪਨੀ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ।
ਜੇ ਤੁਸੀਂ ਵੀ ਚਾਹੁੰਦੇ ਹੋ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਵਿਆਹ, ਤਾਂ ਇੱਕੋ ਇੱਕ ਰਾਹ N R I Marriage Bureau.
N R I Marriage Bureau. Find your perfect human.